ਨਮਸਕਾਰ ਦੋਸਤੋ, ਮੈਂ ਹਾਂ ਅਸ਼ੋਕ ਤੇ ਤੁਸੀਂ ਦੇਖ ਰਹੇ ਹੋ Pathankot Media। ਦੋਸਤੋ, ਗੱਲ ਕਰਾਂਗੇ ਲੋਕ ਸਭਾ ਚੁਣਾਵਾਂ ਦੀ। ਲੋਕ ਸਭਾ ਚੁਣਾਵ ਜਿਹੜੇ ਆ ਇਸ ਵੇਲੇ ਬਿਗੁਲ ਵੱਜ ਚੁੱਕਾ। ਦੱਸ ਦਈਏ ਕਿ ਪੰਜਾਬ ਦੇ ਵਿੱਚ ਜਿਹੜੇ ਕਿਸਾਨ ਹੈਗੇ, ਕਿਸਾਨ ਜਥੇਬੰਦੀਆਂ, ਉਹਨਾਂ ਵੱਲੋਂ ਪੂਰੇ ਪੰਜਾਬ ਦੇ ਵਿੱਚ ਬੀਜੇਪੀ ਸਰਕਾਰ ਦੇ ਜਿਹੜੇ ਆ ਨੁਮਾਇੰਦੇ ਹੈਗੇ ਨੇ, ਉਹਨਾਂ ਦਾ ਵਿਰੋਧ ਕੀਤਾ ਜਾ ਰਿਹਾ। ਤੁਸੀਂ ਮੇਰੇ ਪਿੱਛੇ ਤਸਵੀਰਾਂ ਦੇਖ ਸਕਦੇ ਹੋ ਕਿ ਤਸਵੀਰਾਂ ਹੈਗੀਆਂ ਜੇ ਕਿਸਾਨ ਹੈਗੇ ਨੇ, ਭੋਇਆ ਹਲਕੇ ਦੇ ਵਿੱਚ ਕੋਲੀਆਂ ਅੱਡਾ ਪੈਂਦਾ, ਉੱਥੇ ਅੱਜ ਦਿਨੇਸ਼ ਸਿੰਘ ਬੱਬੂ ਦਾ ਜਿਹੜਾ ਉਮੀਦਵਾਰ ਹੈਗੇ ਗੁਰਦਾਸਪੁਰ ਤੋਂ ਲੋਕ ਸਭਾ ਦੇ ਬੀਜੇਪੀ ਦੇ, ਉਹਨਾਂ ਦਾ ਇੱਕ ਪ੍ਰੋਗਰਾਮ ਸੀਗਾ ਆਪਣੇ ਬਮਿਆਲ ਏਰੀਆ ਦੇ ਵਿੱਚ। ਉਹ ਇੱਥੋਂ ਕੋਲੀਆਂ ਤੋਂ ਲਾਗੋਂ ਨੇੜੇ ਤੋਂ ਨਿਕਲ ਰਹੇ ਸੀਗੇ ਤੇ ਇਹ ਕਿਸਾਨ ਉੱਥੇ ਪਹਿਲੇ ਤੋਂ ਮੌਜੂਦ ਸੀਗੇ ਤੇ ਇਹਨਾਂ ਵੱਲੋਂ ਜਿਹੜਾ ਡਟ ਕੇ ਉਸ ਦਾ ਵਿਰੋਧ ਕੀਤਾ ਗਿਆ। ਦੱਸ ਦਈਏ ਕਿ ਵਿਰੋਧ ਕਿਉਂ ਕੀਤਾ ਜਾ ਰਿਹਾ, ਇਹਨਾਂ ਨਾਲ ਗੱਲ ਕਰਾਂਗੇ, ਸੁਣਾਂਗੇ ਵੀ ਕਿਉਂ ਵਿਰੋਧ ਕਰਨਾ ਚਾਹੁੰਦੇ ਨੇ। ਇਹਨਾਂ ਦੀ ਇੱਕ ਇਹ ਵੀ ਅਪੀਲ ਹੈਗੀ ਹੈ ਵੀ ਬੀਜੇਪੀ ਨੂੰ ਕਿਸੇ ਵੀ ਤਰ੍ਹਾਂ ਵੀ ਮਤਲਬ ਵੋਟ ਜਿਹੜੀ ਹੈ ਬੀਜੇਪੀ ਨੂੰ ਉਹ ਨਹੀਂ ਪਾਉਣਗੇ, ਕਿਸੇ ਹੋਰ ਪਾਰਟੀ ਨੂੰ ਪਾ ਦੇਣਗੇ ਪਰ ਬੀਜੇਪੀ ਨੂੰ ਵੋਟ ਨਹੀਂ ਪਾਉਣਗੇ, ਕਿਉਂਕਿ ਇਹਨਾਂ ਨੇ ਵਿੱਚ ਰੋਸ਼ ਆ ਵੀ ਜਿਹੜੇ ਤਿੰਨ ਕਾਨੂੰਨ ਬਣਾਏ ਗਏ ਸੀਗੇ ਉਹ ਵੀ ਇਹਦੇ ਵੱਲੋਂ ਰੱਦ ਨਹੀਂ ਕੀਤੇ ਗਏ ਤੇ ਕੁਝ ਜਿਹੜੀਆਂ ਸ਼ਹੀਦੀਆਂ ਵੀ ਇਹਨਾਂ ਵੱਲੋਂ ਇਹ ਕਿਸਾਨਾਂ ਦੀਆਂ ਦਿੱਤੀਆਂ, ਲੇਕਿਨ ਬੀਜੇਪੀ ਨੇ ਉਹਦੇ ਤੇ ਕੋਈ ਵੀ ਸਟੈਂਡ ਨਹੀਂ ਲਿਆ, ਜਿਸ ਕਰਕੇ ਇਹਨਾਂ ਵੱਲੋਂ ਵਿਰੋਧ ਕੀਤਾ ਜਾ ਰਿਹਾ। ਤੁਹਾਨੂੰ ਗੱਲ ਸੁਣਾਵਾਂਗੇ ਇਹਨਾਂ ਕਿਸਾਨਾਂ ਨਾਲ ਕਰਕੇ ਵੀ ਕੀ ਕਹਿਣਾ ਚਾਹੁੰਦੇ ਨੇ, ਕਿਉਂ ਵਿਰੋਧ ਕਰ ਰਹੇ ਨੇ। ਤਦ ਤੱਕ ਬਣੇ ਰਹੋ ਸਾਡੇ ਨਾਲ ਤੇ ਦੇਖਦੇ ਰਹੋ Pathankot Media। ਹਾਂਜੀ ਸਰ, ਕੀ ਨਾਂ ਜੀ ਆਪਣਾ?
ਮੇਰਾ ਨਾਮ ਜਸਪਾਲ ਸਿੰਘ ਅਖਵਾੜਾ।
ਤੁਸੀਂ ਕਿਸਾਨ ਹੋ?
ਹਾਂਜੀ, ਕਿਸਾਨ ਜੀ।
ਅੱਜ ਜਿਹੜਾ ਰੋਸ ਕੀਤਾ ਗਿਆ, ਬੀਜੇਪੀ ਦਾ ਉਮੀਦਵਾਰ ਸੀਗਾ ਦਿਨੇਸ਼ ਸਿੰਘ ਜੀ ਬੱਬੂ, ਜਿਹੜੇ ਗੁਰਦਾਸਪੁਰ ਹਲਕੇ ਤੋਂ ਉਮੀਦਵਾਰ ਐਲਾਨੇ ਗਏ ਨੇ, ਉਹਦਾ ਵਿਰੋਧ ਕੀਤਾ ਗਿਆ, ਕੀ ਕਾਰਨ ਰਿਹਾ ਵਿਰੋਧ ਕਰਨ ਦਾ?
ਇਹਨਾਂ ਦਾ ਕਾਰਨ ਹੈ ਕਿਸਾਨਾਂ ਦੇ ਜੋ ਤਿੰਨ ਕਾਲੇ ਕਾਨੂੰਨ ਪਹਿਲੇ ਇਹਨਾਂ ਲਾਗੂ ਕੀਤੇ ਸੀ, ਫਿਰ ਉਹਨਾਂ ਤੇ 13 ਮਹੀਨੇ ਜੋ ਦਿੱਲੀ ਧਰਨਾ ਪ੍ਰਦਰਸ਼ਨ ਚੱਲਿਆ ਆਪਣਾ ਸੰਘਰਸ਼, ਉਸ ਤੋਂ ਬਾਅਦ ਸਰਕਾਰ ਨੇ ਤਿੰਨੇ ਕਾਨੂੰਨ ਵਾਪਸ ਲਏ ਸੀ। ਵਾਪਸ ਲੈਣ ਦੇ ਬਾਵਜੂਦ ਵੀ ਇਹਨਾਂ ਕਾਨੂੰਨ ਜੋ ਮੰਗਾਂ ਮੰਨੀਆਂ ਸੀ ਉਹ ਲਾਗੂ ਨਹੀਂ ਗਈਆਂ ਕੀਤੀਆਂ। ਉਸ ਤੋਂ ਬਾਅਦ ਦੁਬਾਰਾ ਅੰਦੋਲਨ ਚੱਲ ਰਿਹਾ, ਕਿਸਾਨਾਂ ਨੂੰ ਦਿੱਲੀ ਜਾਣ ਤੋਂ ਰੋਕਿਆ ਜਾ ਰਿਹਾ। ਹਰਿਆਣਾ ਸਰਕਾਰ, ਬੀਜੇਪੀ ਸਰਕਾਰ ਪੂਰਾ ਰੋਕ ਰਹੀ ਆ ਕਿਸਾਨਾਂ ਨੂੰ, ਦਿੱਲੀ ਬਾਰਡਰਾਂ ਤੇ ਬੈਠੇ ਆ, 3 ਮਹੀਨੇ ਹੋ ਗਏ ਆ। ਉਸ ਤੋਂ ਅੱਗੇ ਜੀ ਜੋ ਵੀ ਆਏਗਾ, ਹੁਣ ਬੀਜੇਪੀ ਦਾ ਇੱਧਰ ਰੈਲੀ ਹੋਏਗੀ, ਕੋਈ ਵੀ ਚੋਣ ਪ੍ਰਚਾਰ ਕਰਨ ਆਏਗਾ। ਅੱਜ ਤਾਂ ਅਚਨਚੇਤ ਪਤਾ ਲੱਗਣ ਤੇ ਕੁਝ ਕਿਸਾਨ ਘੱਟ ਇਕੱਠੇ ਹੋ ਸਕੇ ਨਾ, ਅੱਗੇ ਤੋਂ ਜੋ ਵੀ ਆਣਗੇ ਇਸ ਤੋਂ ਵੱਧ ਤੋਂ ਵੱਧ ਇਕੱਠ ਕਰਕੇ ਪੂਰਾ ਪੂਰੋ ਜ਼ੋਰ ਵਿਰੋਧ ਕੀਤਾ ਜਾਏਗਾ।
ਕੀ ਪੰਜਾਬ ਭਰ ਦੇ ਵਿੱਚ ਵਿਰੋਧ ਕੀਤਾ ਜਾ ਰਿਹਾ ਕਿਸਾਨਾਂ ਵੱਲੋਂ ਬੀਜੇਪੀ ਦਾ?
ਪੂਰੇ ਪੰਜਾਬ ਭਰ ਦੇ ਵਿੱਚ
ਕੀ ਸੁਨੇਹਾ ਲਾਣਾ ਚਾਹੁੰਦੇ ਹੋ ਤੁਸੀਂ? ਅੱਗੇ ਵੋਟਾਂ ਪੈਣੀਆਂ ਨੇ।
ਸੁਨੇਹਾ ਇਹੀ ਆ ਕਿ ਸਰਕਾਰ ਜਾਂ ਤਾਂ ਜੋ ਮੰਗਾਂ ਮੰਨੀਆਂ ਸੀ ਉਹ ਆਪਣੀਆਂ ਲਾਗੂ ਕਰਦੇ, ਨਹੀਂ ਤਾਂ ਇਹ ਵਿਰੋਧ ਤਾਂ ਪੂਰੋ ਜ਼ੋਰ ਚੱਲੇਗਾ। ਇਹਨਾਂ ਨੂੰ ਘਰਾਂ ਚੋਂ ਨਿਕਲ ਨਹੀਂ ਦਿੱਤਾ ਜਾਏਗਾ।
ਨਾਂ ਜੀ ਆਪਣਾ?
ਹਾਂਜੀ, ਗੁਰਮੁਖ ਸਿੰਘ ਨਾਮ ਮੇਰਾ ਜੀ।
ਜਿਹੜਾ ਵਿਰੋਧ ਕੀਤਾ ਜਾ ਰਿਹਾ ਤੁਹਾਡੇ ਵੱਲੋਂ, ਭਾਜਪਾ ਦਾ ਜਿਹੜਾ ਉਮੀਦਵਾਰ ਸੀਗਾ ਦਿਨੇਸ਼ ਸਿੰਘ ਬੱਬੂ, ਕੀ ਕਾਰਨ ਹੈਗਾ ਵਿਰੋਧ ਕਰਨ ਦਾ?
ਦੇਖੋ ਜੀ, ਇਹ ਸਰਕਾਰ ਬੀਜੇਪੀ ਸਰਕਾਰ ਕਿਸਾਨਾਂ ਦੀ ਦੁਸ਼ਮਣ ਸਰਕਾਰ ਹੈ ਜੀ। ਉਹਨਾਂ ਕੀਤੇ ਹੋਏ ਵਾਅਦੇ ਪੂਰੇ ਨਹੀਂ ਕੀਤੇ। ਜੋ ਕਿਸਾਨ ਸੰਘਰਸ਼ ਕਰਨ ਲਈ ਜਾ ਰਹੇ ਸੀ, ਜੋ ਸ਼ੁਭਕਰਨ ਸਿੰਘ, ਉਸ ਨੂੰ ਗੋਲੀ ਮਾਰ ਕੇ ਮਾਰ ਦਿੱਤਾ ਗਿਆ ਆ ਤੇ ਬਾਕੀ ਹੋਰ ਜੋ ਕਿਸਾਨ, 400 ਕਿਸਾਨ ਜਿਹੜੇ ਆ ਜ਼ਖਮੀ ਕੀਤੇ ਗਏ ਆ, ਕਈਆਂ ਦੀਆਂ ਅੱਖਾਂ ਚਲੇ ਗਈਆਂ, ਕਈਆਂ ਦੀਆਂ ਲੱਤਾਂ ਤੋੜ ਦਿੱਤੀਆਂ ਗਈਆਂ ਜੀ।
ਇਸ ਤੋਂ ਪਹਿਲੇ ਵੀ ਜਿਹੜਾ 2-2.5 ਸਾਲ ਪਹਿਲੇ ਵੀ ਜਿਹੜਾ ਇੱਕ ਸੰਘਰਸ਼ ਕੀਤਾ ਸੀਗਾ ਕਿਸਾਨਾਂ ਨੇ, ਉਹਦੇ ਵਿੱਚ ਵੀ ਕਾਫੀ ਜਿਹੜੇ ਕਿਸਾਨ ਸ਼ਹੀਦ ਹੋਏ ਸੀਗੇ। ਉਸ ਟਾਈਮ ਤੇ ਮੋਦੀ ਸਰਕਾਰ ਨੇ ਜਿਹੜੇ ਤੁਹਾਡੇ ਬਿੱਲ ਸੀਗੇ, ਤਿੰਨ ਕਾਲੇ ਕਾਨੂੰਨ, ਉਹ ਉਹਨਾਂ ਤੇ ਮੰਗ ਲਈ ਸੀ ਤੁਹਾਡੀ। ਫਿਰ ਉਹਦੇ ਬਾਅਦ ਕੀ ਐਸਾ ਬਣਿਆ ਕਿ ਤੁਹਾਨੂੰ
ਦੇਖੋ ਜੀ, ਉਹ ਮੰਨੀਆਂ ਹੋਈਆਂ ਮੰਗਾਂ ਹੀ ਜਿਹੜੀਆਂ ਉਹਨਾਂ ਨੇ ਮੰਨੀਆਂ ਹੋਈਆਂ, ਉਹ ਪੂਰੀਆਂ ਨਹੀਂ ਲਾਗੂ ਕੀਤੀਆਂ। ਉਹ ਹੀ ਮੰਗਾਂ ਹੀ ਮੰਗ ਰਹੇ ਆ ਜੀ। ਉਸ ਤੋਂ ਇਲਾਵਾ
ਇਲੈਕਸ਼ਨ ਆ ਗਏ ਨੇ, ਵੋਟਾਂ ਵੀ ਪੈਣੀਆਂ, ਕੀ ਸੁਨੇਹਾ ਦਿਓਗੇ ਆਪਣੇ ਵੀਰ ਭਰਾਵਾਂ
ਦੇਖੋ ਜੀ, ਪੂਰਨ ਤੌਰ ਤੇ ਇਹਨਾਂ ਦਾ ਵਿਰੋਧ ਕੀਤਾ ਜਾਏਗਾ, ਪੂਰੇ ਹਿੰਦੁਸਤਾਨ ਦੇ ਵਿਰੋਧ ਕੀਤਾ ਜਾਏਗਾ।
ਜੀ, ਕੀ ਕਹਿਣਾ ਚਾਹੁੰਦੇ ਜਿਹੜਾ ਅੱਜ ਪ੍ਰਦਰਸ਼ਨ ਕੀਤਾ, ਕਾਲੀਆਂ ਝੰਡੀਆਂ ਦਿਖਾਈਆਂ ਗਈਆਂ ਬੀਜੇਪੀ ਦੇ ਉਮੀਦਵਾਰ?
ਹਾਂਜੀ, ਸਾਡੀ ਇਹ ਕਾਲੀਆਂ ਝੰਡੀਆਂ ਦਿਖਾਉਣ ਦਾ ਮਤਲਬ ਹੈ ਕਿ ਅਸੀਂ ਜੋ ਇੱਕ ਸਾਲ ਪਹਿਲਾਂ ਗਏ, 12 ਮਹੀਨੇ ਲਗਾਤਾਰ ਸੰਘਰਸ਼ ਦੇ ਵਿੱਚ ਦਿੱਲੀ ਮੋਰਚੇ ਤੇ ਕਿਸਾਨ ਬੈਠੇ ਰਹੇ। ਜੋ ਵੀ ਸਰਕਾਰ ਨੇ ਸਾਡੀਆਂ ਮੰਗਾਂ ਮੰਨੀਆਂ ਸੀ, ਉਹਦੇ ਤੇ ਕੋਈ ਵੀ ਜਿਹੜਾ ਉਹ ਕਾਨੂੰਨੀ ਜਾਮਾ ਨਹੀਂ ਪਹਿਨਾਇਆ ਗਿਆ। ਜਿਹੜਾ ਮਤਲਬ ਕਿ ਸਾਡੇ ਨਾਲ ਉਹ ਧੋਖਾਬਾਜ਼ੀ ਕੀਤੀ ਗਈ ਆ। ਜੋ ਉਹਨਾਂ ਕਾਨੂੰਨਾਂ ਦੇ ਮੰਗਾਂ ਸਾਡੀਆਂ ਮੰਨੀਆਂ ਸੀ ਵੀ ਅਸੀਂ ਇਹਨੇ ਲਾਗੂ ਕਰਾਂਗੇ, ਉਹ ਨਹੀਂ ਕੀਤੀਆਂ। ਉਸ ਤੋਂ ਬਾਅਦ ਤੇ ਦੂਜਾ ਜਿਹੜਾ ਹੈ, ਜਦੋਂ ਕਿਸਾਨਾਂ ਨੇ ਦੁਬਾਰਾ ਸੰਘਰਸ਼ ਕਰਨ ਦੀ ਕੋਸ਼ਿਸ਼ ਕੀਤੀ ਹਰਿਆਣੇ ਬਾਰਡਰ ਦੇ ਉੱਪਰ, ਜਿਹੜੇ ਇਹਨਾਂ ਨੇ ਪਲਾਸਟਿਕ ਦੀਆਂ ਗੋਲੀਆਂ ਤੇ ਅੱਥਰੂ ਗੈਸ ਦੇ ਗੋਲੇ, ਜਿਹੜੇ ਕਿ ਅੱਜ ਕੱਲ੍ਹ ਜੋ ਪਾਕਿਸਤਾਨ ਦੇ ਨਾਲ ਜੰਗ 'ਚ ਲੜਾਈ ਉੱਥੇ ਵੀ ਨਹੀਂ ਕਰ ਸਕਦੇ, ਜੋ ਇਹਨਾਂ ਨੇ ਆਪ ਹਰੀ ਨਾਗਰਿਕ, ਹਿੰਦੁਸਤਾਨ ਦੇ ਨਾਗਰਿਕ, ਅਸੀਂ ਬਾਹਰ ਦੇ ਨਹੀਂ ਆ। ਇਹ ਕਿਸਾਨਾਂ ਨੂੰ ਇਹਨਾਂ ਨੇ ਇੰਨਾ ਕੁ ਵਿਰੋਧ ਕੀਤਾ, ਤੇ ਉਹਦਾ ਮਤਲਬ ਵੀ ਇਹ ਜਿਹੜੀਆਂ ਸਾਡੀਆਂ ਮੰਗਾਂ ਨਹੀਂ ਕਿਸਾਨਾਂ ਦੀਆਂ ਮੰਨਣ ਦੇ, ਕਿਸਾਨਾਂ ਦੇ ਮਜ਼ਦੂਰਾਂ ਦੀ ਬਰਖਲਾਫ ਪਾਰਟੀ ਹੈ। ਸਾਡੇ ਵੋਟਾਂ ਨਾਲ ਇਹ ਸਰਕਾਰਾਂ ਬਣੀਆਂ ਨੇ।
ਅੱਗੇ ਕੀ ਕਰੋਗੇ ਫਿਰ, ਵੋਟ ਪਾਓਗੇ?
ਸਾਡਾ ਬਿਲਕੁਲ ਨਹੀਂ, ਅਸੀਂ ਬਾਈਕਾਟ ਹੈ ਇਹਦਾ। ਕਿਸਾਨ ਦਾ, ਮਜ਼ਦੂਰ ਦਾ, ਸਾਰਿਆਂ ਦਾ ਬਾਈਕਾਟ। ਜਥੇਬੰਦੀਆਂ ਜਿਹੜੀਆਂ ਇਹ ਬੀਜੇਪੀ ਸਰਕਾਰ ਦਾ ਮੁਰਦਾਬਾਦ ਕਰਨਗੀਆਂ।